ਤੁਹਾਨੂੰ ਦਿਖਾਉਂਦੇ ਆ Gandhi Brothers ਵਾਲਿਆਂ ਦੀ ਦੁਕਾਨ ਦੇ ਉੱਤੇ ਦੀਵਾਲੀ ਨੂੰ ਲੈ ਕੇ ਕਾਫੀ ਜ਼ਿਆਦਾ ਲੋਕਾਂ ਦੀਆਂ ਰੌਣਕਾਂ ਜਿਹੜੀਆਂ ਨੇ ਇੱਥੇ ਲੱਗ ਚੁੱਕੀਆਂ ਹੋਈਆਂ ਨੇ। ਦੀਵਾਲੀ ਬੰਪਰ ਨੂੰ ਲੈ ਕੇ ਲੋਕਾਂ 'ਚ ਬੜਾ ਚਾਅ ਹੈ। ਕਿੰਨੇ ਦਾ ਬੰਪਰ ਰਹਿਣ ਵਾਲਾ ਇਸ ਵਾਰ?
ਇਸ ਵਾਰ 500 ਰੁਪਏ ਦੀ ਦੀਵਾਲੀ ਬੰਪਰ ਹੈ, ਜਿਹਦੇ 'ਚ 11 ਕਰੋੜ ਦਾ ਇਨਾਮ ਹੈ।
ਪਰ ਰਸ਼ ਸਿਰਫ ਤੁਹਾਡੀਆਂ ਦੁਕਾਨਾਂ ਤੇ ਦੇਖਣ ਨੂੰ ਮਿਲਦਾ।
ਹਾਂਜੀ, ਬਥੇਰੀਆਂ ਨੇ ਜੀ ਹੋਰ। ਇਹ ਪਰਮਾਤਮਾ ਦੀ ਮਿਹਰ ਹੈ ਸਾਡੇ ਤੇ, ਕਿਉਂਕਿ 41 ਸਾਲ ਤਾਂ ਹੋ ਗਏ ਕੰਮ ਕਰਦੇ ਨੂੰ ਇਮਾਨਦਾਰੀ ਨਾਲ। ਉਹਦਾ ਬੂਟਾ ਵੱਡਾ ਹੋ ਕੇ ਫਲ ਤਾਂ ਦੇਣਾ ਹੀ ਸੀ ਉਹਨੇ। ਜਿਹਦੇ ਵਿੱਚ 11 ਕਰੋੜ ਰੁਪਏ ਦਾ ਪਹਿਲਾ ਇਨਾਮ ਹੈ, ਦੂਜੇ ਇਨਾਮ ਤਿੰਨ ਨੇ ਕਰੋੜ ਕਰੋੜ ਰੁਪਏ ਦੇ, ਤੇ ਉਸ ਤੋਂ ਬਾਅਦ ਚੌਥੇ ਤੀਜੇ ਇਨਾਮ ਨੇ 50-50 ਲੱਖ ਰੁਪਏ ਦੇ ਤਿੰਨ, ਤੇ ਉਸ ਤੋਂ ਬਾਅਦ ਚੌਥੇ ਇਨਾਮ ਨੇ ਜੀ 10-10 ਲੱਖ ਰੁਪਏ ਦੇ 9, ਫਿਰ ਪੰਜਵੇਂ ਇਨਾਮ ਨੇ 9 5-5 ਲੱਖ ਰੁਪਏ ਦੇ ਵਿੱਚ ਛੋਟੇ ਇਨਾਮ ਸ਼ੁਰੂ ਹੋ ਜਾਂਦੇ ਆ। ਸਭ ਤੋਂ ਛੋਟਾ ਪ੍ਰਾਈਜ਼ 1000 ਰੁਪਏ ਦਾ, ਜਿਹੜਾ 1,20,000 ਬੰਦੇ ਨੂੰ ਨਿਕਲਣਾ। ਜੇ ਤੁਸੀਂ ਟਿਕਟ ਪਾਣੀ ਹੈ, ਫਿਜ਼ੀਕਲੀ ਪਾਣੀ ਹੈ, ਸ਼ਾਪ ਤੋਂ ਖਰੀਦ ਕੇ ਪਾਣੀ ਹੈ। ਜੇ ਤੁਸੀਂ ਫੋਟੋ ਲੈ ਲਈ ਜਾਂ ਰਿਜ਼ਲਟ WhatsApp ਤੇ ਚੈੱਕ ਕਰ ਲਿਆ, ਕਿਸੇ ਨੇ ਤੁਹਾਨੂੰ ਭੇਜਤਾ, ਤੇ ਤੁਹਾਡੇ ਨਾਲ ਹੋ ਜਾਣਾ ਫਰਾਡ, ਕਿਉਂਕਿ ਰਿਜ਼ਲਟ ਨੂੰ ਐਡਿਟ ਕਰ ਦਿੰਦੇ ਆ। ਜੇ ਤੁਸੀਂ ਰਿਜ਼ਲਟ ਦੇਖਣਾ ਤਾਂ ਆਪਣੇ ਕਿਸੇ ਖਾਸ ਬੰਦੇ ਤੋਂ ਪਤਾ ਕਰੋ ਜੇ ਤੁਸੀਂ ਲੋਟਰੀ ਪਾਈ ਹੈ।
ਘੰਟਾ ਘਰ ਵਾਲੀ ਮਾਰਕੀਟ ਦੇ ਵਿੱਚ ਤੁਸੀਂ ਆ ਰਹੇ ਹੋ ਤਾਂ ਇਹ ਸ਼ਾਪ ਵੀ ਦੇਖ ਲਓ, ਇਹ Gandhi Brothers ਦੀ ਨਵੀਂ ਸ਼ਾਪ 48 ਨੰਬਰ ਦੁਕਾਨ ਜਿਹੜੀ ਓਪਨ ਹੋ ਚੁੱਕੀ ਹੈ। ਜੇਕਰ 55 ਨੰਬਰ ਤੇ ਜ਼ਿਆਦਾ ਰਸ਼ ਲੱਗ ਰਿਹਾ ਤਾਂ ਇਹ ਦੁਕਾਨ ਵੀ ਇਹਨਾਂ ਦੀ ਹੈ। ਸੰਗਰੂਰ ਤੋਂ ਇੱਥੇ ਸਪੈਸ਼ਲ ਲੁਧਿਆਣੇ ਸ਼ਹਿਰ ਦੇ ਵਿੱਚ Gandhi Brothers ਦੇ ਕੋਲ ਹੀ ਕਿਉਂ ਆਏ ਹੋ ਲਾਟਰੀ ਲੈਣ?
ਕਿਉਂਕਿ ਇਹਨਾਂ ਦੀਆਂ ਬਹੁਤ ਰੀਲਾਂ ਦੇਖੀਆਂ ਸੀਗੀਆਂ, ਬਹੁਤ ਯਾਨੀ ਇਹਨਾਂ ਦੀ ਪਾਪੂਲੈਰਿਟੀ ਆ ਵੀ, ਕਿਉਂਕਿ ਇਹਨਾਂ ਲਾਟਰੀ ਮਿਸ ਨਹੀਂ ਹੁੰਦੀ।
ਅੰਮ੍ਰਿਤਸਰੋਂ ਸਪੈਸ਼ਲ ਇੱਥੇ ਟਿਕਟ ਖਰੀਦਣ ਦੇ ਲਈ ਆਏ ਹੋ?
ਹਾਂਜੀ, ਸਮਝ ਲਓ ਕਿ ਨਾਲੇ ਘੁੰਮਣ ਫਿਰਨ ਆਏ ਸੀ, ਨਾਲੇ ਮੈਂ ਕਿਹਾ ਪਾ ਦਈਏ ਬ੍ਰਦਰ ਵਾਲੇ ਕੋਲ।
ਦੀਵਾਲੀ ਦਾ ਤਿਉਹਾਰ ਨੇੜੇ ਆ ਰਿਹਾ ਹੈ ਤੇ ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ। ਮੌਜੂਦ ਆ ਲੁਧਿਆਣਾ ਦੇ ਘੰਟਾ ਘਰ ਚੌਂਕ ਦੇ ਵਿੱਚ, ਜਿੱਥੇ ਤਸਵੀਰ ਤੁਹਾਨੂੰ ਦਿਖਾਉਂਦੇ ਆ Gandhi Brothers ਵਾਲਿਆਂ ਦੀ ਦੁਕਾਨ ਦੇ ਉੱਤੇ ਦੀਵਾਲੀ ਨੂੰ ਲੈ ਕੇ ਕਾਫੀ ਜ਼ਿਆਦਾ ਲੋਕਾਂ ਦੀਆਂ ਰੌਣਕਾਂ ਜਿਹੜੀਆਂ ਨੇ ਇੱਥੇ ਲੱਗ ਚੁੱਕੀਆਂ ਹੋਈਆਂ ਨੇ। ਵੱਡੀ ਗਿਣਤੀ ਦੇ ਵਿੱਚ ਲੋਕ ਇਸ ਸਵੇਰ ਤੋਂ ਹੀ ਜਿਹੜਾ ਇੱਥੇ ਪਹੁੰਚ ਕੇ ਲੋਟਰੀ ਦੀ ਟਿਕਟ ਖਰੀਦ ਰਹੇ ਨੇ। ਦੀਵਾਲੀ ਬੰਪਰ ਇਸ ਵਾਰ ਕਿੰਨੇ ਦਾ ਨਿਕਲੇਗਾ, ਕਿੰਨੇ ਦੀ ਟਿਕਟ ਰਹਿਣ ਵਾਲੀ ਹੈ? ਰਸ਼ ਤਾਂ ਦੇਖ ਕੇ ਇੰਜ ਲੱਗ ਰਿਹਾ ਕਿ ਲੋਕਾਂ ਨੂੰ ਬੜਾ ਚਾਅ ਹੈ ਕਿ ਇਸ ਵਾਰ ਦੀਵਾਲੀ ਤੇ ਕਰੋੜਪਤੀ ਬਣੀਏ। ਤਾਂ ਕਿੰਨੇ ਦੀ ਟਿਕਟ ਹੈ ਤੇ ਕਿੰਨੇ ਦਾ ਇਨਾਮ ਨਿਕਲੇਗਾ? ਸਾਡੇ ਨਾਲ ਤਰਨਪ੍ਰੀਤ ਜੀ ਮੌਜੂਦ ਨੇ ਗਾਂਧੀ ਲੋਟਰੀ ਤੋਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਦੀਵਾਲੀ ਤਾਂ ਆ ਗਈ ਪਰ ਇਹ ਟ੍ਰੈਂਡ ਕੁਝ ਵੱਖਰਾ ਹੀ ਦੇਖਣ ਨੂੰ ਮਿਲ ਰਿਹਾ। ਬਾਜ਼ਾਰਾਂ ਦੇ ਵਿੱਚ ਰੌਣਕਾਂ ਨੇ Gandhi Brothers ਦੀਆਂ ਦੁਕਾਨ ਦੇ ਉੱਤੇ।
ਬਿਲਕੁਲ ਵੀਰੇ, ਬਿਲਕੁਲ।
ਦੀਵਾਲੀ ਬੰਪਰ ਨੂੰ ਲੈ ਕੇ ਲੋਕਾਂ 'ਚ ਬੜਾ ਚਾਅ ਹੈ। ਕਿੰਨੇ ਦਾ ਬੰਪਰ ਰਹਿਣ ਵਾਲਾ ਇਸ ਵਾਰ?
ਇਸ ਵਾਰ 500 ਰੁਪਏ ਦੀ ਦੀਵਾਲੀ ਬੰਪਰ ਹੈ, ਜਿਹਦੇ 'ਚ 11 ਕਰੋੜ ਦਾ ਇਨਾਮ ਹੈ। ਅਕਸਰ ਤੁਸੀਂ ਦੇਖਿਆ ਹੋਣਾ ਲੋਕ ਸ਼ਾਪਿੰਗ ਕਰਨ ਆਉਂਦੇ ਆ, ਕਦੀ ਕੋਈ ਕਹਿੰਦਾ ਡਰਾਈ ਫਰੂਟ ਲੈ ਲੈਣਾ, ਕੋਈ ਕਹਿੰਦਾ ਕੱਪੜੇ ਲੈ ਲੈਣਾ ਗਿਫਟ ਕਰਨ ਲਈ ਆਪਣੇ ਨੇੜੇ ਤੇੜੇ ਵਾਲੇ ਬੰਦਿਆਂ ਨੂੰ, ਕੋਈ ਪਟਾਕੇ ਲੈਣ ਜਾਂਦਾ। ਇਹ ਤੁਸੀਂ ਦੇਖਿਆ ਹੋਣਾ ਪਹਿਲੀ ਵਾਰ ਟ੍ਰੈਂਡ Gandhi Brothers ਦੀ ਦੁਕਾਨ ਤੇ, 55 ਨੰਬਰ ਘੰਟਾ ਘਰ ਵਾਲੀ ਦੁਕਾਨ ਤੇ, ਕਿ ਲੋਕ ਸ਼ਾਪਿੰਗ ਕਰਨ ਲੋਟਰੀ ਆ ਰਹੇ ਸਪੈਸ਼ਲ। ਕੋਈ ਹਰਿਆਣੇ ਤੋਂ ਆ ਰਿਹਾ, ਕੋਈ ਉੜੀਸਾ ਤੋਂ ਆ ਰਿਹਾ, ਸਪੈਸ਼ਲ ਲੋਟਰੀ ਲੈ ਕੇ ਕਹਿੰਦੇ ਅਸੀਂ ਵਾਪਸ ਚੱਲੇ ਹਾਂ, ਸਿਰਫ ਆਹੀ ਕੰਮ ਕਰਨ ਆਏ ਸੀ। ਕੋਈ ਮਤਲਬ ਜਲੰਧਰ ਤੋਂ ਆ ਰਿਹਾ, ਕੋਈ ਪਠਾਨਕੋਟ ਤੋਂ ਆ ਰਿਹਾ, ਅੰਮ੍ਰਿਤਸਰ ਤੋਂ ਤਾਂ ਬਹੁਤ ਹੀ ਪਿਆਰ ਮਿਲਦਾ ਸਾਨੂੰ। ਅੰਮ੍ਰਿਤਸਰ ਵਾਲੇ ਅਸੀਂ ਜਲਦੀ ਪਹੁੰਚਦੇ ਹਾਂ ਉਹਨਾਂ ਕੋਲੇ, ਕਿਉਂਕਿ ਉਹ ਲੋਕ ਸਾਨੂੰ ਬਹੁਤ ਪਿਆਰ ਕਰਦੇ ਆ ਜੀ। ਤੇ ਤੁਸੀਂ ਆਹ ਦੇਖ ਲਓ, ਆਹ ਟ੍ਰੈਂਡ ਤੁਸੀਂ ਪਹਿਲਾਂ ਕਿਤੇ ਮਾਰਕੀਟ 'ਚ ਕਿਤੇ ਪਹਿਲਾਂ ਨਹੀਂ ਦੇਖਿਆ ਹੋਣਾ, ਕਿਸੇ ਨੇ ਨਹੀਂ ਦੇਖਿਆ ਹੋਣਾ ਜੋ ਅਸੀਂ ਸੈੱਟ ਕਰਤਾ, ਰਿਕਾਰਡ ਕਾਇਮ ਕਰਤਾ ਜੀ ਇੱਥੇ।
ਹੋਰ ਵੀ ਲੋਟਰੀ ਦੀਆਂ ਦੁਕਾਨਾਂ ਨੇ, ਪਰ ਰਸ਼ ਸਿਰਫ ਤੁਹਾਡੀਆਂ ਦੁਕਾਨਾਂ ਤੇ ਦੇਖਣ ਨੂੰ ਮਿਲਦਾ।
ਹਾਂਜੀ, ਬਥੇਰੀਆਂ ਨੇ ਜੀ ਹੋਰ। ਇਹ ਪਰਮਾਤਮਾ ਦੀ ਮਿਹਰ ਹੈ ਸਾਡੇ ਤੇ, ਕਿਉਂਕਿ 41 ਸਾਲ ਤਾਂ ਹੋ ਗਏ ਕੰਮ ਕਰਦੇ ਨੂੰ ਇਮਾਨਦਾਰੀ ਨਾਲ। ਉਹਦਾ ਬੂਟਾ ਵੱਡਾ ਹੋ ਕੇ ਫਲ ਤਾਂ ਦੇਣਾ ਹੀ ਸੀ ਉਹਨੇ। ਉਸ ਤੋਂ ਬਾਅਦ ਜਿਹੜੇ ਕਰੋੜਾਂ ਦੀ ਲਿਸਟ ਹੈ, ਉਹ ਵੱਡੀ ਹੋਈ ਜਾ ਰਹੀ ਹੈ, ਹੋਈ ਜਾ ਰਹੀ ਹੈ, ਫਿਰ ਲੋਕਾਂ ਦਾ ਭਰੋਸਾ ਵਧੀ ਜਾ ਰਿਹਾ ਜੀ।
ਕਿੰਨੇ ਦੀ ਰਹਿਣ ਵਾਲੀ ਹੈ ਦੀਵਾਲੀ ਦੀ ਜਿਹੜੀ ਟਿਕਟ ਹੈ ਤੇ ਕਿੰਨੇ ਦਾ ਇਨਾਮ ਰਹੇਗਾ?
ਮੈਂ ਤੁਹਾਨੂੰ ਦੀਵਾਲੀ ਦੀ ਟਿਕਟ ਵੀ ਦਿਖਾਣਾ ਕਿ ਇਹ 500 ਰੁਪਏ, 500 ਰੁਪਏ ਦੀ ਟਿਕਟ ਹੈ ਜੀ ਇੱਕ, ਜਿਹਦੇ ਵਿੱਚ 11 ਕਰੋੜ ਰੁਪਏ ਦਾ ਪਹਿਲਾ ਇਨਾਮ ਹੈ, ਦੂਜੇ ਇਨਾਮ ਤਿੰਨ ਨੇ ਕਰੋੜ ਕਰੋੜ ਰੁਪਏ ਦੇ, ਤੇ ਉਸ ਤੋਂ ਬਾਅਦ ਚੌਥੇ ਤੀਜੇ ਇਨਾਮ ਨੇ 50-50 ਲੱਖ ਰੁਪਏ ਦੇ ਤਿੰਨ, ਤੇ ਉਸ ਤੋਂ ਬਾਅਦ ਚੌਥੇ ਇਨਾਮ ਨੇ ਜੀ 10-10 ਲੱਖ ਰੁਪਏ ਦੇ 9, ਫਿਰ ਪੰਜਵੇਂ ਇਨਾਮ ਨੇ 9 5-5 ਲੱਖ ਰੁਪਏ ਦੇ ਵਿੱਚ ਛੋਟੇ ਇਨਾਮ ਸ਼ੁਰੂ ਹੋ ਜਾਂਦੇ ਆ। ਸਭ ਤੋਂ ਛੋਟਾ ਪ੍ਰਾਈਜ਼ 1000 ਰੁਪਏ ਦਾ, ਜਿਹੜਾ 1,20,000 ਬੰਦਿਆਂ ਨੂੰ ਨਿਕਲਣਾ। A, B, C ਤਿੰਨ ਸੀਰੀਜ਼ਾਂ ਨੇ। ਤੇ ਇੱਕ ਗੱਲ ਯਾਦ ਰੱਖਿਓ, ਜੇ ਤੁਸੀਂ ਟਿਕਟ ਪਾਣੀ ਹੈ, ਫਿਜ਼ੀਕਲੀ ਪਾਣੀ ਹੈ, ਸ਼ਾਪ ਤੋਂ ਖਰੀਦ ਕੇ ਪਾਣੀ ਹੈ। ਜੇ ਤੁਸੀਂ ਫੋਟੋ ਲੈ ਲਈ ਜਾਂ ਰਿਜ਼ਲਟ WhatsApp ਤੇ ਚੈੱਕ ਕਰ ਲਿਆ, ਕਿਸੇ ਨੇ ਤੁਹਾਨੂੰ ਭੇਜਤਾ, ਤੇ ਤੁਹਾਡੇ ਨਾਲ ਹੋ ਜਾਣਾ ਫਰਾਡ, ਕਿਉਂਕਿ ਰਿਜ਼ਲਟ ਨੂੰ ਐਡਿਟ ਕਰ ਦਿੰਦੇ ਆ। ਜੇ ਤੁਸੀਂ ਰਿਜ਼ਲਟ ਦੇਖਣਾ ਤਾਂ ਆਪਣੇ ਕਿਸੇ ਖਾਸ ਬੰਦੇ ਤੋਂ ਪਤਾ ਕਰੋ ਜੇ ਤੁਸੀਂ ਲੋਟਰੀ ਪਾਈ ਹੈ, ਜਾਂ ਫਿਰ ਕਾਊਂਟਰਾਂ ਤੇ ਆ ਕੇ ਚੈੱਕ ਕਰੋ, ਕਿਉਂਕਿ ਫਰਾਡ ਤੋਂ ਬਚਣ ਲਈ ਅਸੀਂ ਹਰ ਵੀਡੀਓ ਬਣਾਉਂਦੇ ਆ। ਇੱਕ ਹੋਰ ਤੁਹਾਨੂੰ ਆ ਵੀਡੀਓ 'ਚ ਦੱਸਤਾ ਹੋਇਆ। ਬਾਕੀ ਇਹ ਜਿਹੜੀ ਟਿਕਟ ਹੈ, ਮਿਸ ਕਰਨ ਵਾਲੀ ਨਹੀਂ ਹੈਗੀ, ਕਿਉਂਕਿ ਪੰਜਾਬ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰ ਆਈ ਹੈ। ਸਾਨੂੰ 40 41 ਸਾਲ ਹੋ ਗਏ ਡੈਡੀ ਨੂੰ ਕੰਮ ਕਰਦੇ, ਅੱਜ ਤੱਕ
ਇਹ ਪਹਿਲੀ ਵਾਰ ਆਈ ਹੈ 11 ਕਰੋੜ ਰੁਪਏ ਦੀ ਟਿਕਟ।
ਪਹਿਲੀ ਵਾਰ ਆਈ ਹੈ, ਉਹ ਵੀ 500 ਰੁਪਏ ਦੀ ਹੈ ਵੀਰੇ। ਆ ਨਹੀਂ ਕਿ 2000 ਦਾ ਇਨਾਮ, 2000 ਵੀ MRP ਕਰਤੀ। 500 ਰੁਪਏ ਦੇ ਵਿੱਚ ਪਹਿਲਾਂ 10 ਕਰੋੜ ਆਇਆ ਸੀ ਨਿਊ ਈਅਰ ਤੇ, ਹੁਣ ਜੀ 500 ਚ 11 ਕਰੋੜ, ਕਰੋੜ ਹੋਰ ਵਧਾਤਾ। ਉਮੀਦ ਕਰਦੇ ਹਾਂ ਅਗਲੀ ਵਾਰ 20 25 ਕਰੋੜ ਦੀ ਆਵੇ।
ਤੇ ਇਸ ਵਾਰ ਜਿਹੜੀ ਸੀਰੀਜ਼ ਆਈ ਹੈ A, B, C, ਪਹਿਲਾਂ ਕਿੰਨੀਆਂ ਸੀਰੀਜ਼ ਹੁੰਦੀਆਂ ਸੀ Diwali ਦੀ?
ਹਾਂਜੀ, ਪਹਿਲਾਂ A ਤੇ B ਹੀ ਚੱਲਦੀ ਸੀ ਜ਼ਿਆਦਾਤਰ, ਐਤਕੀ A, B ਤੇ C ਆਈ ਹੈ। ਤਿੰਨਾਂ 'ਚ ਤੁਹਾਨੂੰ ਸੇਮ ਨੰਬਰ ਦੇਖਣ ਨੂੰ ਮਿਲ ਜਾਏਗਾ ਸਾਡੀ ਦੁਕਾਨ ਤੇ।
ਜੀ ਜੀ
ਤੁਹਾਡੇ ਹਿਸਾਬ ਨਾਲ ਤੁਸੀਂ ਆਪਣੀ ਟਿਕਟ ਪਾ ਸਕਦੇ ਹੋ। ਸੈੱਟ ਲੈਣਾ, ਸੈੱਟ ਵੀ ਅਵੇਲੇਬਲ ਹੈ। ਬਾਕੀ ਤੁਹਾਨੂੰ ਆਪਣੇ ਅਫੀਸ਼ੀਅਲ ਨੰਬਰ ਦਿਖਾਣਾ ਮੈਂ ਕਹੂੰਗਾ ਸ਼ਾਪ ਦੇ ਅੰਦਰ ਆ ਜਾਓ ਇੱਕ ਮਿੰਟ, ਜਿੱਥੇ ਤੁਹਾਨੂੰ ਪਤਾ ਲੱਗ ਜਾਏਗਾ ਸਾਡੇ ਨੰਬਰਸ, ਜਿੱਥੇ ਤੁਸੀਂ ਕਾਲ ਕਰ ਸਕਦੇ ਹੋ, ਕਿਉਂਕਿ ਲੋਕਾਂ ਨੂੰ ਨਾ ਅਕਸਰ ਹੁੰਦਾ ਕਿ ਅਸੀਂ ਯਾਰ ਤੁਸੀਂ ਨੰਬਰ ਨਹੀਂ ਬੋਲ ਕੇ ਦੱਸਦੇ।
ਜੀ ਬਿਲਕੁਲ।
ਅੱਜ ਮੈਂ ਬੋਲ ਕੇ ਵੀ ਦੱਸ ਦੇਣਾ ਜੋ ਸਾਡੇ ਨੰਬਰ ਹੈਗੇ ਆ, ਤੁਸੀਂ ਇਹਦਾ ਸ਼ਾਰਟ ਲੈ ਲਿਓ। 7009292046, 9872869884, 9815969889, 9646528984। ਇਹ ਸਾਡੇ ਕਾਲਿੰਗ ਨੰਬਰ ਨੇ ਜਿਹੜੇ ਸਵੇਰੇ 11 ਵਜੇ ਤੋਂ ਲੈ ਕੇ ਰਾਤ ਸ਼ਾਮ ਦੇ 6 6:30 ਵਜੇ ਤੱਕ ਚੱਲਦੇ ਆ। ਜੇ ਬਾਈ ਚਾਂਸ ਇਹਨਾਂ ਚੋਂ ਸਾਰੇ ਨੰਬਰ ਬਿਜ਼ੀ ਆ ਰਹੇ ਆ ਤਾਂ 15-20 ਮਿੰਟ ਵੇਟ ਕਰਕੇ ਹੋਰ ਟਰਾਈ ਕਰ ਲਿਓ, ਕਿਉਂਕਿ ਇਸ ਤੋਂ ਇਲਾਵਾ ਜੇ ਤੁਸੀਂ ਕਿਤੇ ਕੰਟੈਕਟ ਕਰੋਗੇ ਤਾਂ ਅਸੀਂ ਜ਼ਿੰਮੇਵਾਰ ਨਹੀਂ ਹੈਗੇ। ਇਸ ਤੋਂ ਇਲਾਵਾ ਸਾਡੇ ਜਿਹੜਾ ਇਨਵੈਲਪ ਹੁੰਦਾ, ਉਹਦੇ ਤੇ ਸਾਡਾ ਐਡਰੈਸ ਲਿਖਿਆ ਹੁੰਦਾ ਜੀ, ਜਿਹਦੇ ਤੇ WhatsApp ਦਾ ਨੰਬਰ ਵੀ ਮੈਂਸ਼ਨ ਹੁੰਦਾ। ਆਹ WhatsApp ਦਾ ਨੰਬਰ ਹੈ ਜੋ ਤੁਹਾਨੂੰ ਰਿਜ਼ਲਟ ਦੇਣ 'ਚ ਸਹੂਲਤ ਦਿੰਦੇ ਹਾਂ ਅਸੀਂ ਕਿ ਇੱਥੋਂ ਤੁਸੀਂ ਰਿਜ਼ਲਟ ਲੈ ਲਓ। ਆਹ ਇਹਨੂੰ ਜ਼ਰੂਰ ਲੈ ਲਿਓ ਜੀ, Shop number 55 GTB market, clock tower, Ludhiana. ਪੈਸੇ ਪਾ ਕੇ ਇੱਥੇ ਆ ਕੇ ਸਾਡਾ ਕੋਈ ਟਾਈਮ ਵੇਸਟ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਰਸ਼ ਬਹੁਤ ਹੈ। ਅਸੀਂ ਹਰ ਵੀਡੀਓ 'ਚ ਕਹਿੰਦੇ ਆ ਕਿ ਫਰਾਡ ਤੋਂ ਬਚ ਕੇ ਰਹੋ। ਜੇ ਤੁਸੀਂ ਨਹੀਂ ਵੀ ਫੇਰ ਸਮਝ ਰਹੇ, ਅਸੀਂ ਕੁਝ ਨਹੀਂ ਕਰ ਸਕਦੇ, ਕਿਉਂਕਿ ਜੋ ਚੀਜ਼ ਸਾਡੇ ਕੋਲ ਆਈ ਨਹੀਂ, ਅਸੀਂ ਉਹਦਾ ਜਵਾਬ ਵੀ ਕਿਵੇਂ ਦਈਏ?
ਕਾਹਲੀ ਨਾ ਕਰਨ, ਆਰਾਮ ਨਾਲ ਇੱਥੇ ਸ਼ਾਪ ਤੇ ਆਣ, ਆ ਕੇ ਟਿਕਟ ਖਰੀਦਣ।
ਬਿਲਕੁਲ ਜੀ ਬਿਲਕੁਲ, ਕਾਹਲੀ ਨਾ ਕਰੋ। ਜੇ ਤੁਹਾਡੇ ਕੋਲ ਟਾਈਮ ਨਹੀਂ ਹੈਗਾ, ਇੱਕ ਦੋ ਦਿਨ ਵੇਟ ਕਰ ਲਓ, ਸ਼ਾਪ ਤੇ ਆ ਜਾਓ, ਕਿਉਂਕਿ ਸ਼ਾਪ ਤੇ ਆ ਕੇ ਜੇ ਤੁਸੀਂ ਟਿਕਟ ਖਰੀਦੋਗੇ ਤਾਂ ਤੁਸੀਂ ਇਨਾਮ ਦੇ ਹੱਕਦਾਰ ਰਹੋਗੇ। ਫੋਟੋ ਫੂਟੋ ਨਾਲ ਕੋਈ ਹੱਕਦਾਰੀ ਨਹੀਂ ਹੋਣੀ, ਕਿਉਂਕਿ ਤੁਹਾਡੇ ਕੋਲ ਫੋਟੋ ਹੈ, ਟਿਕਟ ਨਹੀਂ ਹੈਗੀ।
ਤੇ ਜਿਹੜੇ ਤੁਸੀਂ ਨੰਬਰ ਦੱਸ ਰਹੇ ਹੋ, ਇਹਦੇ ਉੱਤੇ ਲੋਕ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਕਾਲ ਕਰ ਸਕਦੇ ਨੇ?
ਜਿਹੜੇ 6 11 ਵਜੇ ਸ਼ੁਰੂ ਹੋ ਜਾਂਦੇ ਆ ਜੀ ਸਵੇਰੇ, ਸ਼ਾਮ ਦੇ 6 6:30 ਵਜੇ ਤੱਕ ਓਪਨ ਰਹਿੰਦੇ ਆ ਨੰਬਰ। ਬੀਜ਼ੀ ਬਹੁਤ ਆਉਂਦੇ ਆ ਕਿਉਂਕਿ ਬਹੁਤ ਜ਼ਿਆਦਾ ਕਸਟਮਰ ਇੱਥੇ ਫੋਨ ਕਰਦੇ ਆ, ਤਾਂ 10-15 ਮਿੰਟ ਵੇਟ ਕਰ ਲਿਓ। ਤੁਹਾਨੂੰ ਮੈਂ ਹਰ ਵੀਡੀਓ 'ਚ ਹੀ ਕਹਿੰਦਾ ਕਿ ਕਾਲ ਕਰਕੇ ਪਤਾ ਕਰ ਲਿਓ। ਸ਼ਾਪਾਂ ਸਾਡੀਆਂ 5 ਹੋ ਚੁੱਕੀਆਂ ਹੁਣ ਬਾਬਾ ਜੀ ਦੀ ਮਿਹਰ ਨਾਲ। ਇਹ ਤੁਸੀਂ ਮੇਨ ਬ੍ਰਾਂਚ ਤੇ ਅੱਜ ਤੁਸੀਂ ਰਸ਼ ਦੇਖ ਰਹੇ ਹੋ। ਇਦਾਂ ਹੀ ਸਾਡੀ ਦੁੱਗਰੀ ਦੀ ਦੋ ਦੁਕਾਨ ਤੇ, ਤੇ ਇਦਾਂ ਹੀ ਸਾਡੀ ਜੋਧਾਂ ਵਾਲੀ ਦੁਕਾਨ ਤੇ ਤੇ ਸਮਰਾਲੇ ਚੌਂਕ ਵਾਲੀ ਦੁਕਾਨ ਤੇ ਰਸ਼ ਲੱਗਿਆ ਰਹਿੰਦਾ। ਮੈਂ ਤੁਹਾਨੂੰ ਇੱਕ ਇੱਧਰ ਦੱਸਣਾ ਚਾਹੁੰਦਾ ਕਿ 48 ਨੰਬਰ ਦੁਕਾਨ ਵੀ ਆਹੀ ਮਾਰਕੀਟ 'ਚ ਹੈ। ਜੇ ਤੁਹਾਡੇ ਕੋਲ ਥੋੜ੍ਹਾ ਜਿਹਾ ਟਾਈਮ ਹੈਗਾ, ਆਪਾਂ ਤੁਹਾਨੂੰ ਤੁਰਦੇ ਤੁਰਦੇ ਉਹ ਵੀ ਦਿਖਾ ਦਿੰਦਾ। 48 ਨੰਬਰ
ਬਿਲਕੁਲ ਜ਼ਰੂਰ, ਆਪਾਂ ਚੱਲਦੇ ਹੋਏ ਦੁਕਾਨ ਦਿਖਾਉਂਦੇ ਆ ਜਿਹੜੇ ਦਰਸ਼ਕ ਦੇਖ ਰਹੇ ਨੇ।
ਮਾਰਕੀਟ ਦਿਖਾਉਂਦੇ ਆ ਤੁਹਾਨੂੰ, ਪੂਰੀ ਲੋਟਰੀ ਮਾਰਕੀਟ ਹੈ।
ਇਹਦੇ ਵਿੱਚ ਪਹਿਲਾਂ ਮੈਂ ਤੁਹਾਨੂੰ ਇਹ ਸਵਾਲ ਪੁੱਛਣਾ ਚਾਹੂੰਗਾ ਕਿ 55 ਨੰਬਰ ਦੁਕਾਨ ਬਹੁਤ ਵਧੀਆ ਚੱਲ ਰਹੀ, ਫਿਰ 48 ਨੰਬਰ ਦੁਕਾਨ ਖੋਲਣ ਦੀ ਜ਼ਰੂਰਤ ਕਿਉਂ ਪਈ?
ਜ਼ਰੂਰਤ ਤਾਂ ਪਈ ਹੈ ਜੀ, ਰਸ਼ ਬਹੁਤ ਜ਼ਿਆਦਾ ਵੱਧ ਜਾਂਦਾ ਤੇ ਲੋਕ ਇੱਕ ਦੇ ਉੱਤੇ ਇੱਕ ਚੜ੍ਹਦੇ ਆ, ਤੇ ਇਸ ਕਰਕੇ ਅਸੀਂ 48 ਨੰਬਰ ਏਸੀ ਮਾਰਕੀਟ 'ਚ ਦੁਕਾਨ ਖੋਲ੍ਹੀ ਹੈ ਕਿਉਂਕਿ ਤੁਹਾਡੀ ਸਹੂਲਤ ਦੇ ਲਈ। ਠੀਕ ਹੈ ਜੀ।
ਜੀ ਬਿਲਕੁਲ। ਸੋ ਰਸ਼ ਤੋਂ ਬਚਾਅ ਦੇ ਲਈ ਜਿਹੜਾ ਲੋਕ 48 ਨੰਬਰ ਦੁਕਾਨ ਤੇ ਵੀ ਆ ਕੇ ਟਿਕਟ ਖਰੀਦ ਸਕਦੇ ਨੇ।
ਹੁਣ ਜਿਵੇਂ ਉੱਥੇ ਰਸ਼ ਹੈ, ਉੱਥੇ ਜਾ ਕੇ ਬੰਦਾ ਆਪਣੀ ਦੁਕਾਨ ਫੈਸਿਲਿਟੀ ਦਿੱਤੀ ਹੈ ਜੀ ਤੁਹਾਨੂੰ, ਇੱਕ ਆਹੀ ਮਾਰਕੀਟ ਦੇ ਵਿੱਚ ਫੈਸਿਲਿਟੀ ਦਿੱਤੀ ਹੈ। ਆਹ ਸਾਡੀ 48 ਨੰਬਰ ਦੀ ਦੁਕਾਨ ਹੈ, ਆ ਜਾਓ। ਇਹ ਦੇਖੋ ਹੁਣ ਤੁਹਾਨੂੰ ਜੇ ਉੱਥੇ ਰਸ਼ ਹੈ, ਬੰਦੇ ਇੱਥੋਂ ਆ ਕੇ ਖਰੀਦੇ ਜਾਂਦੇ ਆ, ਹਨਾ। ਇਹ ਵੀ ਦੁਕਾਨ ਤੇ ਪੂਰਾ ਰਸ਼ ਹੁੰਦਾ।
ਜੀ,
ਬਾਈ ਚਾਂਸ ਇਸ ਟਾਈਮ ਕਸਟਮਰ ਨਹੀਂ ਹੈਗਾ ਕਿਉਂਕਿ ਸਾਰੇ 55 ਨੰਬਰ ਪੁਰਾਣੀ ਹੈ ਨਾ, ਤੇ ਉੱਥੇ ਵਿਸ਼ਵਾਸ ਕਰਦੇ ਆ।
55 ਤੇ ਨੇ, ਲੋਕਾਂ ਨੂੰ ਪਤਾ ਨਹੀਂ ਹੈ ਕਿ ਅਜੇ 48 ਨੰਬਰ ਦੁਕਾਨ ਵੀ ਓਪਨ ਹੋ ਚੁੱਕੀ ਹੈ।
ਹੌਲੀ ਹੌਲੀ ਜਦੋਂ ਵੀਡੀਓਜ਼ ਦੇਖਣਗੇ, ਜਦੋਂ ਹੌਲੀ ਹੌਲੀ ਵੀਡੀਓਜ਼ ਦੇਖਣਗੇ ਤਾਂ ਭਰੋਸਾ ਬਣ ਜਾਏਗਾ। ਆਹ ਸਾਡਾ ਗਾਂਧੀ ਬਾਈ ਲੋਟਰੀ ਦਾ ਬੋਰਡ ਲੱਗਿਆ, ਸ਼ਾਪ ਨੰਬਰ 48 ਹੈ। ਉਹੀ ਮਾਰਕੀਟ ਜੀਟੀਬੀ ਮਾਰਕੀਟ ਦੇ ਨਾਮ ਕਲੌਕ ਟਾਵਰ ਵਾਲੀ ਮਾਰਕੀਟ ਹੈ ਜਿਹਨੂੰ ਕਹਿੰਦੇ ਆ। 48 ਨੰਬਰ ਇਹ ਸਾਡੀ ਸ਼ਾਪ ਹੈ, ਜਾਂ ਤੁਸੀਂ ਉਧਰੋਂ ਪਾਓ ਜਾਂ ਇੱਧਰੋਂ ਪਾਓ, ਗੱਲ ਇੱਕੋ ਹੀ ਹੈ ਜੀ।
ਸੋ ਜੇਕਰ ਘੰਟਾ ਘਰ ਵਾਲੀ ਮਾਰਕੀਟ ਦੇ ਵਿੱਚ ਤੁਸੀਂ ਆ ਰਹੇ ਹੋ ਤਾਂ ਇਹ ਸ਼ਾਪ ਵੀ ਦੇਖ ਲਓ, ਇਹ ਗਾਂਧੀ ਬ੍ਰਦਰਜ਼ ਦੀ ਨਵੀਂ ਸ਼ਾਪ 48 ਨੰਬਰ ਦੁਕਾਨ ਜਿਹੜੀ ਓਪਨ ਹੋ ਚੁੱਕੀ ਹੈ। ਜੇਕਰ 55 ਨੰਬਰ ਤੇ ਜ਼ਿਆਦਾ ਰਸ਼ ਲੱਗ ਰਿਹਾ ਤਾਂ ਇਹ ਦੁਕਾਨ ਵੀ ਇਹਨਾਂ ਦੀ ਹੈ, ਇੱਥੇ ਆ ਕੇ ਤੁਸੀਂ ਲੋਟਰੀ ਦੀ ਟਿਕਟ ਖਰੀਦ ਸਕਦੇ ਹੋ।
ਬਿਲਕੁਲ ਬਿਲਕੁਲ।
ਬਾਜੀ, ਦੀਵਾਲੀ ਦੇ ਤਿਉਹਾਰ ਨੂੰ ਅਜੇ ਕਾਫੀ ਦਿਨ ਪਏ ਆ, ਪਰ ਫਿਰ ਵੀ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਚਾਅ ਹੈ, ਇੱਕ ਉਮੀਦ ਹੈ ਲੋਕਾਂ ਨੂੰ ਕਿ ਇਸ ਵਾਰ ਕਰੋੜਪਤੀ ਤੇ ਲੱਖਪਤੀ ਬਣ ਜਾਂਗੇ ਅਸੀਂ। ਤੇ ਕਿੰਨੀਆਂ ਕੁ ਟਿਕਟਾਂ ਹੁਣ ਤੱਕ ਸੇਲ ਕਰ ਚੁੱਕੇ ਹੋ?
ਹਲੇ ਹਿਸਾਬ ਨਹੀਂ ਲਾਇਆ, ਪਰ ਪਰਮਾਤਮਾ ਦੀ ਮਿਹਰ ਨਾਲ ਬਹੁਤ ਵਧੀਆ ਸੇਲ ਹੋ ਰਹੀ ਹੈ। ਸੰਡੇ ਅੱਜ ਲੋਕਾਂ ਨੂੰ ਛੁੱਟੀ ਹੁੰਦੀ ਹੈ ਤੇ ਲੋਕ ਕਹਿੰਦੇ ਚੱਲ ਯਾਰ ਆਪਾਂ ਜੇ ਲੁਧਿਆਣੇ ਆ ਰਹੇ ਹਾਂ ਤਾਂ ਟਿਕਟ ਪਾ ਕੇ ਜਾਈਏ। ਲੋਕਾਂ ਨੂੰ ਐਂ ਲੱਗਦਾ ਕਿ ਜੇ ਲੁਧਿਆਣੇ ਆਏ ਤੇ ਜੇ ਗਾਂਧੀ ਤੋਂ ਟਿਕਟ ਨਾ ਲਈ ਫਿਰ ਲੁਧਿਆਣਾ ਵਾਲਾ ਸਫਲ ਨਹੀਂ ਹੋਇਆ, ਹਨਾ। ਲੋਕ ਆਹੀ ਕਹਿ ਕੇ ਜਾਂਦੇ ਕਿ ਭਾਜੀ ਇੱਧਰੋਂ ਆ ਰਹੇ ਸੀ, ਕੋਈ ਕੰਮ ਆਏ ਸੀ, ਕੋਈ ਰਿਸ਼ਤੇਦਾਰ ਕੋਲ ਆਏ ਸੀ ਤੇ ਸੋਚਿਆ ਤੁਹਾਡੇ ਕੋਲ ਟਿਕਟ ਪਾ ਜਾਈਏ, ਤੁਹਾਡਾ ਨਾਂ ਬਹੁਤ ਸੁਣਿਆ, ਤੁਹਾਡੀ ਵੀਡੀਓ ਬਹੁਤ ਦੇਖੀ ਦੀ ਹੈ। ਬਾਕੀ ਵੀਰੇ
ਜਦੋਂ ਅਜਿਹਾ ਪਿਆਰ ਲੋਕਾਂ ਦਾ ਮਿਲਦਾ ਤਾਂ ਫਿਰ ਕਿਵੇਂ ਦਾ ਮਹਿਸੂਸ ਹੁੰਦਾ?
ਹੁੰਦਾ ਬਹੁਤ ਵਧੀਆ ਮਹਿਸੂਸ ਹੈ। ਇੱਕ ਥੋੜ੍ਹੀ ਜਿਹੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ ਕਿ ਵਿਸ਼ਵਾਸ ਨੂੰ ਅਟੂਟ ਇਦਾਂ ਹੀ ਬਰਕਰਾਰ ਰੱਖੀਏ, ਜਿਵੇਂ ਡੈਡੀ ਨੇ ਮਿਹਨਤ ਕਰਕੇ ਅੱਜ ਇੱਥੇ ਪਹੁੰਚੇ ਹਾਂ, ਇਹਨੂੰ ਅਸੀਂ ਅੱਗੇ ਹੀ ਲੈ ਕੇ ਜਾਣਾ। ਇਹ ਵਿਸ਼ਵਾਸ ਹੈ ਲੋਕਾਂ ਦਾ, ਤਾਂ ਹੀ ਅੱਜ ਇੱਥੇ ਤੇ ਪਹੁੰਚੇ ਹਾਂ। ਲੋਕੀ ਪਿਆਰ ਕਰਦੇ ਤਾਂ ਹੀ ਇੱਥੇ ਪਹੁੰਚੇ ਹਾਂ। ਬਾਕੀ ਇਹ ਵੀਰੇ ਸਾਡੇ ਵਿਨਰ ਨੇ ਜਿਹੜੇ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦਿਖਾਈ ਸੀ, ਇਹ ਸਾਡੇ ਖੁਦ ਦੇ ਵਿਨਰ ਨੇ। ਕਰੋੜ ਵਾਲਾ, 3 ਕਰੋੜ ਵਾਲਾ, 2.5 ਕਰੋੜ ਵਾਲੇ ਦੇ ਕਿੰਨੇ ਹੀ, ਫਿਰ 2 ਕਰੋੜ ਵਾਲਾ, ਕਰੋੜ ਵਾਲਾ, ਬਹੁਤ ਵਿਨਰਸ ਨੇ। ਇਸੇ ਕਰਕੇ ਲੋਕ ਭਰੋਸਾ ਕਰਦੇ ਕਿਉਂਕਿ ਇੱਥੋਂ ਇਨਾਮ ਨਿਕਲਦੇ ਆ। 20 ਤਰੀਕ ਨੂੰ ਵੀ 5 ਲੱਖ ਨਿਕਲਿਆ ਸੀ ਇੱਕ, ਆਪਾਂ ਕਵਰ ਕੀਤਾ ਸੀ। ਹੁਣ ਕੱਲ੍ਹ ਦਾ ਦੱਸਾਂ ਤੁਹਾਨੂੰ, ਅਨਸੋਲਡ 'ਚ ਚੱਲੇ ਗਿਆ 3 ਕਰੋੜ ਜਿਹੜਾ ਪੂਜਾ ਬੰਪਰ 'ਚ ਸੀ, ਉਹ ਗਰੰਟਡ ਲੋਟਰੀ ਸੀ, ਤਾਂ ਕਰਕੇ ਮਸ਼ੀਨ ਦੁਬਾਰਾ ਤੋਂ ਘੁੰਮੀ। ਜੇ ਸਾਡੇ ਵਿਕੀ ਹੁੰਦੀ ਟਿਕਟ ਤਾਂ 3 ਕਰੋੜ ਦੇ ਢੋਲ ਤੇ 50 ਲੱਖ ਦੇ ਢੋਲ ਵੀ ਇੱਥੇ ਵੱਜ ਜਾਣੇ ਸੀ।
ਸੋ ਬਿਲਕੁਲ ਹੁਣ ਜਿਹੜੇ ਲੋਕ ਇੱਥੇ ਖਰੀਦਦਾਰੀ ਕਰਨ ਦੇ ਲਈ ਆ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਗਾਂਧੀ ਬ੍ਰਦਰਜ਼ ਦੀ ਦੁਕਾਨ ਹੀ ਕਿਉਂ ਚੂਜ਼ ਕਰ ਰਹੇ ਨੇ। ਸੋ ਲੋਕ ਲੋਟਰੀ ਦੀ ਟਿਕਟਾਂ ਖਰੀਦਣ ਦੇ ਲਈ ਆਏ ਨੇ। ਸਰ, ਕੀ ਨਾਮ ਹੈ ਤੁਹਾਡਾ?
ਜਸਪਾਲ ਸਿੰਘ ਹੈ ਜੀ।
ਕਿੱਥੋਂ ਦੀ ਆਏ ਹੋ?
ਜੀ ਧੂਰੀ, ਡਿਸਟ੍ਰਿਕਟ ਸੰਗਰੂਰ।
ਸੰਗਰੂਰ ਤੋਂ ਇੱਥੇ ਸਪੈਸ਼ਲ ਲੁਧਿਆਣੇ ਸ਼ਹਿਰ ਦੇ ਵਿੱਚ ਗਾਂਧੀ ਬ੍ਰਦਰਜ਼ ਦੇ ਕੋਲ ਹੀ ਕਿਉਂ ਆਏ ਹੋ ਲਾਟਰੀ ਲੈਣ?
ਕਿਉਂਕਿ ਇਹਨਾਂ ਦੀਆਂ ਬਹੁਤ ਰੀਲਾਂ ਦੇਖੀਆਂ ਸੀਗੀਆਂ, ਬਹੁਤ ਯਾਨੀ ਇਹਨਾਂ ਦੀ ਪਾਪੂਲੈਰਿਟੀ ਆ ਵੀ, ਕਿਉਂਕਿ ਇਹਨਾਂ ਲਾਟਰੀ ਮਿਸ ਨਹੀਂ ਹੁੰਦੀ। ਬਹੁਤ ਜੱਬਾਰ ਦੇਖਿਆ ਸੀ, ਇੱਕ ਵਾਰ ਨਹੀਂ, ਬਹੁਤ ਦੇਰ ਤੇ ਦੇਖਦੇ ਆ, ਪਰ ਆਏ ਫਸਟ ਟਾਈਮ ਅੱਜ ਤੇ ਸਪੈਸ਼ਲ। ਹੋਰ ਦੂਸਰਾ ਸਾਨੂੰ ਕੋਈ ਕੰਮ ਨਹੀਂ ਲੁਧਿਆਣੇ।
ਅੱਛਾ, ਸਪੈਸ਼ਲ ਲਾਟਰੀ ਖਰੀਦਣ ਦੇ ਲਈ ਇੱਥੇ ਆਏ ਹੋ।
ਸਪੈਸ਼ਲ ਲਾਟਰੀ ਖਰੀਦਣ ਆਏ ਹਾਂ।
ਕਿੰਨੇ ਵਾਲੀ ਲਾਟਰੀ ਖਰੀਦੀ?
ਲਾਟਰੀ 500 ਵਾਲੀ।
500 ਵਾਲੀ ਦੀਵਾਲੀ ਦੀ?
ਪਰ ਦੀਵਾਲੀ ਬੰਪਰ।
ਤੇ ਕਿੰਨੀਆਂ ਲਾਟਰੀਆਂ ਖਰੀਦ ਕੇ ਲੈ ਕੇ ਚੱਲੇ ਹੋ, ਕਿੰਨੀਆਂ ਟਿਕਟਾਂ ਨੇ?
ਦੋ। ਮੈਂ ਵੀ ਦੋ ਤੇ ਮੇਰਾ ਦੋਸਤ ਵੀ ਦੋ।
ਦੋ ਟਿਕਟਾਂ।
ਹਾਂ।
ਸੋ ਉਮੀਦ ਹੈਗੀ ਹੈ ਕਿ ਇਸ ਵਾਰ ਕਰੋੜਪਤੀ ਬਣ ਜਾਓਗੇ?
ਮੈਂ ਕਹਿੰਦਾ ਜੀ ਉਮੀਦ ਨਾਲ ਹੀ ਆਏ ਆ, ਇਸੇ ਕਰਕੇ ਆਏ ਆ। ਕਰੋੜਪਤੀ ਦਾ ਲੱਖਪਤੀ ਤਾਂ ਹੋਵਾਂਗੇ ਹੀ, ਕਰਨਗੇ ਇਹ ਗਾਂਧੀ ਬ੍ਰਦਰ ਵਾਲੇ ਤੇ ਪੂਰਾ ਵਿਸ਼ਵਾਸ ਆ, ਜਾਂ ਆਪਦੇ ਲੱਕ ਜਾਂ ਆਪਦੇ ਲੱਕ ਤੇ ਉੱਤੇ ਪੂਰਾ ਵਿਸ਼ਵਾਸ ਆ।
ਪੂਰਾ ਵਿਸ਼ਵਾਸ, ਪੂਰਾ ਵਿਸ਼ਵਾਸ। ਸੋ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਰੋੜਪਤੀ ਬਣਨ ਦਾ ਸੁਪਨਾ ਦੇਖਦੇ ਨੇ?
ਮੈਂ ਤਾਂ ਕਹਿੰਦਾ ਵੀ ਜ਼ਿੰਦਗੀ ਦੇ ਵਿੱਚ ਇੱਕ ਵਾਰ ਜ਼ਰੂਰ ਇਹ ਚਾਂਸ, ਆਪਾਂ ਹੋਰ ਇੰਨੇ ਬਹੁਤ ਜ਼ਿਆਦਾ ਖਰਚੇ ਕਰਦੇ ਆ ਹਨਾ, ਕੀ ਕੁਛ ਕਰਦੇ ਆ ਕਿੰਨਾ, ਕਈ ਵਾਰੀ ਇੰਨੇ ਬਿਨਾਂ ਵਜ੍ਹਾ ਹੀ ਪੈਸਾ ਵੇਸਟ ਹੋ ਜਾਂਦਾ, ਤੇ ਉਹਦੇ ਨਾਲੋਂ ਬਿਹਤਰ ਆ ਆਪਣਾ ਲੱਕ ਜ਼ਰੂਰ ਅਜਮਾਉਣਾ ਚਾਹੀਦਾ, ਇੱਕ 500 ਰੁਪਈਆ ਇਸ ਪਾਸੇ ਲਾ ਦੇਣਾ ਚਾਹੀਦਾ।
ਸੋ ਇਹ ਰਸ਼ ਜਿਹੜਾ ਤੁਸੀਂ ਦੇਖ ਰਹੇ ਹੋ, ਗਾਂਧੀ ਬ੍ਰਦਰਜ਼ ਦੀ ਦੁਕਾਨ ਤੇ ਸਿਰਫ ਤੁਹਾਨੂੰ ਇਹ ਦੇਖਣ ਨੂੰ ਮਿਲੇਗਾ, ਜਿੱਥੇ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਕਰੇਜ਼ ਹੈ ਕਿ ਦੀਵਾਲੀ ਦੇ ਤਿਉਹਾਰ ਤੇ ਅਸੀਂ ਲੋਟਰੀ ਦੀ ਟਿਕਟ ਖਰੀਦੀਏ ਤਾਂ ਜੋ ਸਾਡਾ ਕਰੋੜਪਤੀ ਬਣਨ ਦਾ ਸੁਪਨਾ ਜਿਹੜਾ ਉਹ ਸਾਕਾਰ ਹੋ ਜਾਵੇ। ਤਾਂ ਗੱਲਬਾਤ ਵੀ ਕਰਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਦੀ ਆਏ ਹੋ?
ਪ੍ਰਦੀਪ ਜੀ। ਅੰਮ੍ਰਿਤਸਰੋਂ।
ਅੰਮ੍ਰਿਤਸਰੋਂ ਸਪੈਸ਼ਲ ਇੱਥੇ ਟਿਕਟ ਖਰੀਦਣ ਦੇ ਲਈ ਆਏ ਹੋ?
ਹਾਂਜੀ ਹਾਂਜੀ, ਸਮਝ ਲਓ ਕਿ ਨਾਲੇ ਘੁੰਮਣ ਫਿਰਨ ਆਏ ਸੀ, ਨਾਲੇ ਮੈਂ ਕਿਹਾ ਪਾ ਜੀਏ ਬ੍ਰਦਰ ਵਾਲੇ ਕੋਲ। ਹਾਂਜੀ।
ਸਪੈਸ਼ਲ ਗਾਂਧੀ ਬ੍ਰਦਰਜ਼ ਦੀ ਦੁਕਾਨ ਤੇ ਹੀ ਆਏ ਹੋ?
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਗੱਡੀ ਪਾਰਕਿੰਗ ਸਪੈਸ਼ਲ ਆਈ ਹੈ, 100 ਰੁਪੀਸ ਕਰਕੇ ਸਿਰਫ 5 ਮਿੰਟ ਵਾਸਤੇ ਗਾਂਧੀ ਜੀ ਲਾਟਰੀ ਪਾਉਣ ਵਾਸਤੇ।
ਅਜਿਹਾ ਕਿਉਂ? ਵਿਸ਼ਵਾਸ ਹੈ?
ਇਹ ਬਸ ਇੱਕ ਵਿਸ਼ਵਾਸ, ਇੱਕ ਲੱਕ, ਬਾਕੀ ਦੇਖੋ ਪਰਮਾਤਮਾ ਨੂੰ ਜੋ ਮਨਜ਼ੂਰ ਹੈ।
ਉਮੀਦ ਆ ਵੀ ਇਹਨਾਂ ਦੀ ਦੁਕਾਨ ਤੋਂ ਜਿਹੜੀ ਲਾਟਰੀ ਖਰੀਦੀ ਹੈ ਨਿਕਲੂਗੀ।
ਜੀ ਇਹੀ ਤੇ ਕਹਿੰਦੇ ਜਿਹੜੇ ਵੀ ਲੈ ਕੇ ਜਾਂਦੇ ਆ ਕਿ ਸਭ ਦੀ ਲੱਗੇ, ਪਰਮਾਤਮਾ ਸਭ ਦੀ ਲਾਵੇ, ਬਾਕੀ ਪਰਮਾਤਮਾ ਨੂੰ ਜੋ ਮਨਜ਼ੂਰ ਹੈ ਠੀਕ ਹੈ।
ਕਿੰਨੀਆਂ ਟਿਕਟਾਂ ਖਰੀਦ ਰਹੇ ਹੋ?
ਚਾਰ।
ਚਾਰ ਟਿਕਟਾਂ।
ਚਾਰ ਟਿਕਟਾਂ।
ਸੋ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਰੋੜਪਤੀ ਬਣਨ ਦਾ ਸੁਪਨਾ ਦੇਖਦੇ ਨੇ?
ਲੋਕਾਂ ਨੂੰ ਇਹੀ ਕਹਿਣਾ ਚਾਹੀਦਾ ਕਿ ਆਪਣਾ ਲੱਕ ਮਜਾਓ, ਬਾਕੀ ਪਰਮਾਤਮਾ ਤੇ ਭਰੋਸਾ ਰੱਖੋ। ਕੋਈ ਨਹੀਂ ਪਤਾ ਕਿਸੇ ਦਾ ਵੀ ਤਖਤਾ ਜਦੋਂ ਵੀ ਪਲਟ ਸਕਦਾ ਵਾ, ਕਿਸੇ ਦੀ ਵੀ ਕਿਸਮਤ ਕਦੋਂ ਵੀ ਲੱਕ ਕਰ ਸਕਦੀ ਹੈ। ਬਾਕੀ ਠੀਕ ਹੈ।
ਬਾਈ, ਤੁਹਾਡਾ ਕੀ ਨਾਮ ਹੈ ਜੀ?
ਦਵਿੰਦਰ ਸਿੰਘ ਭਾਜੀ।
ਕਿੱਥੋਂ ਦੀ ਆਏ ਹੋ?
ਜਲੰਧਰ ਤੋਂ ਜੀ।
ਜਲੰਧਰ ਤੋਂ ਸਪੈਸ਼ਲ ਟਿਕਟ ਖਰੀਦਣ ਆਏ ਹੋ ਲੁਧਿਆਣੇ?
ਹਾਂਜੀ।
ਕਿੰਨੀਆਂ ਟਿਕਟਾਂ ਖਰੀਦਣ ਜਾ ਰਹੇ ਹੋ?
ਹਜੇ ਤਾਂ ਖਰੀਦਦੇ ਹੀ ਪਿਆ ਭਾਜੀ, ਖਰੀਦ ਹੋ ਰਹੀ ਆ ਹਜੇ ਤਾਂ।
ਸੋ ਕਿੰਨੀਆਂ ਕੁ ਲੈ ਜਾਓਗੇ?
ਦੇਖੋ ਦੇਖੋ, ਇਹ ਪਸੰਦ ਆਏ ਤੇ ਆ, ਨੰਬਰ ਤੇ ਆ, ਨੰਬਰ ਲਾ ਕੇ ਦੇ ਆ।
ਜੀ ਜੀ। ਸੋ Gandhi Brothers ਦੀ ਦੁਕਾਨ ਹੀ ਕਿਉਂ ਚੂਜ਼ ਕੀਤੀ ਤੁਸੀਂ?
ਕਾਫੀ ਨਾਂ ਸੁਣਿਆ ਭਾਜੀ, ਪਹਿਲਾਂ ਵੀ ਪਾਈਆਂ ਹੋਈਆਂ, ਕਾਫੀ ਲੱਗਦੀ ਵੀ ਆ।
ਵਿਸ਼ਵਾਸ ਹੈ ਕਿ ਇੱਥੋਂ ਦੀ ਟਿਕਟ ਪਾਈ ਜਿਹੜੀ ਹੈ ਨਿਕਲਦੀ ਜ਼ਰੂਰ ਹੈ ਲਾਟਰੀ?
ਹਾਂਜੀ, ਜ਼ਰੂਰ ਬਾਈ, ਜ਼ਰੂਰ ਜੀ, ਪੂਰਾ।
ਬਈ ਤੁਹਾਡਾ ਕੀ ਨਾਮ ਹੈ ਜੀ?
ਭਾਈ, ਆਪਾਂ ਪਹਿਲੀ ਵਾਰੀ ਆਏ ਜਲੰਧਰ ਤੋਂ। ਲਾਟਰੀ ਸਪੈਸ਼ਲ ਸਪੈਸ਼ਲ ਲਾਟਰੀ ਪਾਉਣ ਆਏ ਆ ਭਾਜੀ।
ਸਪੈਸ਼ਲ ਜਲੰਧਰੋਂ ਆਏ ਹੋ?
ਤੇ ਮੈਂ ਹਾਂ, ਸਪੈਸ਼ਲ ਬਾਈਕ ਤੇ, ਕਿਉਂਕਿ ਨਾਮ ਬਹੁਤ ਸੁਣਿਆ ਜੀ।
ਅੱਛਾ, ਸਪੈਸ਼ਲ ਲਾਟਰੀ ਪਾਉਣ ਆਏ ਹੋ ਇੱਥੇ ਲੁਧਿਆਣੇ।
ਕਹਿੰਦੇ ਜੀ ਕਿਸਮਤ ਇੱਥੋਂ ਹੀ ਨਿਕਲਦੀ ਆ, ਤੇ ਮੇਰੇ ਖਿਆਲ ਨਾਲ ਸਾਡੀ ਕਿਸਮਤ ਸ਼ਾਇਦ ਇੱਥੋਂ ਹੀ ਨਿਕਲੇ। ਇਸ ਵਾਰੀ ਆਪਾਂ ਵੀ ਅਜਮਾਣ ਆਏ ਆ ਜੀ।
ਕਿੰਨੀਆਂ ਟਿਕਟਾਂ ਖਰੀਦਣ ਲੱਗੇ ਹੋ ਫਿਰ ਅੱਜ?
ਆਪਾਂ ਫਿਲਹਾਲ ਇੱਕ ਆਪਣੇ ਨਾਮ ਤੇ ਤੇ ਇੱਕ ਵਾਈਫ ਦੇ ਨਾਮ ਤੇ ਖਰੀਦਣੀ ਹੈ ਜੀ। ਬਾਕੀ ਰੱਬ ਰਾਖਾ ਜੀ। ਇਹ ਭਾਜੀ ਵੀ ਦੋ ਹੀ ਖਰੀਦਣਗੇ।
ਸੋ ਇਹ ਵੀ ਤੁਹਾਡੇ ਨਾਲ ਆਏ ਨੇ ਜਲੰਧਰੋਂ ਹੀ?
ਹਾਂਜੀ, ਇਹ ਵੀ ਨਾਲ ਹੀ ਹੈ, ਜਲੰਧਰ ਹੀ ਆਏ ਜੀ।
ਭਾਈ ਨਾਲ ਇਕੱਠੇ ਆਏ ਨੇ।
ਅੱਛਾ, ਪਹਿਲੀ ਵਾਰੀ ਆਏ ਹੋ ਇੱਥੇ?
ਪਹਿਲੀ ਵਾਰੀ ਭਾਜੀ, ਪਹਿਲੀ ਵਾਰੀ।
ਪਹਿਲੀ ਵਾਰੀ।
ਤੇ ਕਿੰਨੀਆਂ ਟਿਕਟਾਂ ਖਰੀਦਣ ਜਾ ਰਹੇ ਹੋ ਫਿਰ?
ਭਾਈ ਸੋਚ ਰਹੇ ਹਾਲੇ, ਦੇਖਦੇ ਆ।
ਇਹਨਾਂ ਦੀ ਮੇਰੇ ਖਿਆਲ ਨਾਲ ਲਾਂਚ ਹੋਈ ਹੈ, 11 ਨੰਬਰ ਕਾਊਂਟਰ, ਕਹਿੰਦੇ 11 ਕਰੋੜ ਦਾ ਇਨਾਮ ਹੈ। ਬਸ ਅੱਜ ਵੀਡੀਓ ਦੇਖੀ ਸੀ ਤਾਂ ਨਾਲ ਹੀ ਆਪਾਂ ਬਾਈਕ ਚੱਕ ਕੇ ਤੇ ਇੱਧਰ ਆ ਗਏ ਜੀ। Thank you ਭਾਜੀ।
ਸੋ ਬਿਲਕੁਲ ਲੋਕਾਂ ਨੂੰ ਤਾਂ ਕਾਫੀ ਜ਼ਿਆਦਾ ਚਾਅ ਚੜਿਆ ਹੋਇਆ ਕਿ ਦੀਵਾਲੀ ਦੇ ਤਿਉਹਾਰ ਤੇ ਜਿਹੜੀ ਹੈ ਦੀਵਾਲੀ ਬੰਪਰ ਖਰੀਦੀਏ ਤਾਂ ਜੋ ਸਾਡਾ ਕਰੋੜਾਪਤੀ ਬਣਨ ਦਾ ਸੁਪਨਾ ਜਿਹੜਾ ਉਹ ਸਾਕਾਰ ਹੋ ਜਾਵੇ। ਜੇ ਤੁਸੀਂ ਵੀ ਹਜੇ ਤੱਕ ਲੋਟਰੀ ਨਹੀਂ ਖਰੀਦੀ ਤਾਂ ਇੱਕ ਵਾਰ Gandhi Brothers ਦੀ ਦੁਕਾਨ ਤੇ ਆ ਜਾਓ। ਕਲੋਕ ਟਾਵਰ ਦੇ ਕੋਲ ਇਹ ਬਿਲਕੁਲ ਨਾਲ ਹੀ ਜਿਹੜੀ 55 ਨੰਬਰ ਦੁਕਾਨ ਹੈ ਜਿੱਥੇ ਤੁਸੀਂ ਆਣਾ ਹੈ, ਕਿਉਂਕਿ ਲੋਕ ਕਹਿੰਦੇ ਕਿ ਦੀਵਾਲੀ ਦੇ ਤਿਉਹਾਰ ਤੇ ਅਸੀਂ ਸ਼ਾਪਿੰਗ ਤਾਂ ਬਹੁਤ ਕਰਦੇ ਹਾਂ ਤੇ ਜੇਕਰ ਇੱਕ 500 ਰੁਪਏ ਦੀ ਟਿਕਟ ਖਰੀਦ ਲਈਏ ਤੇ ਉਹਦੇ ਨਾਲ 11 ਕਰੋੜ ਦਾ ਇਨਾਮ ਲੱਗ ਜਾਵੇ ਤਾਂ ਇਸ ਤੋਂ ਚੰਗਾ ਹੋਰ ਕੀ ਹੋ ਸਕਦਾ ਹੈ? ਇਸ ਤੋਂ ਚੰਗਾ ਦੀਵਾਲੀ ਗਿਫਟ ਕੀ ਹੋ ਸਕਦਾ ਹੈ? ਜੇਕਰ ਤੁਸੀਂ ਵੀ ਹਜੇ ਤੱਕ ਦੀਵਾਲੀ ਬੰਪਰ ਨਹੀਂ ਖਰੀਦਿਆ ਤਾਂ ਇਹਨਾਂ ਦੀ ਦੁਕਾਨ ਤੇ ਆ ਕੇ ਟਿਕਟ ਖਰੀਦੋ ਤੇ ਆਪਣਾ ਕਰੋੜਪਤੀ ਬਣਨ ਦੇ ਸੁਪਨੇ ਨੂੰ ਸਾਕਾਰ ਕਰੋ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਇੱਥੇ ਦੀ ਟਿਕਟ ਜਿਹੜੀ ਹੈ ਉਹ ਲੋਕਾਂ ਦਾ ਵਿਸ਼ਵਾਸ ਬਣਿਆ ਹੋਇਆ ਕਿ ਇੱਥੋਂ ਦੀ ਟਿਕਟ ਖਰੀਦਣ ਦੇ ਨਾਲ ਇਨਾਮ ਜਿਹੜਾ ਉਹ ਜ਼ਰੂਰ ਲੱਗਦਾ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਸੁਖਵਿੰਦਰ ਸਿੰਘ ਦੇ ਨਾਲ ਦੀਪਕ ਕਤਿਆਲ, daily post punjabi.